ਤਲੋ ਬੋਲੋ ਸਰ ਬੋਲੋ ਤੁਸੀਂ ਬੋਲੋ ਤੁਸੀਂ ਬੋਲੋ ਜਿਆਦਾ ਸਾਹਿਬ ਬੋਲੋ ਤੁਸੀਂ ਬੋਲੋ ਬੋਲੋ ਸਾਰਿਆਂ ਨੂੰ ਪਹਿਲਾ ਮੈਂ ਸ੍ਰੋਤੀ ਕਾਂਗਰਸ ਦੇ ਵਿਸ਼ੇਸ਼ ਤੌਰ ਸਾਡੇ ਵਰਕ ਸਾਡੇ ਸਾਰੇ ਸਾਥੀ ਇਹ ਮੈਂ ਇਹ ਕਹਾਂ ਪੰਜਾਬ ਦੇ ਜਨਤਾ ਮੈਂ ਬਹੁਤ ਸ਼ੁਕਰ ਹਾਂ ਇਹ ਮੈਂ ਕਹਿੰਦਾ ਉਹਨਾਂ ਦੇ ਸਾਥ ਦਾ ਅੱਜ ਬਹੁਤ ਓਵਰ ਵੈਲਕਮਿੰਗ ਰਿਸਪਾਂਸ ਸਾਰੇ ਪੰਜਾਬ ਚੋਂ ਮਿਲਿਆ ਹਜ਼ਾਰਾਂ ਦੀ ਤعداد ਦੇ ਵਿੱਚ ਇੱਕ ਛੋਟੇ ਜਿਹੇ ਪ੍ਰਦੇਸ਼ ਕਾਮਨਿਸਟ ਦੇ ਸੱਦੇ ਤੇ ਹਜ਼ਾਰਾਂ ਸਾਥੀ ਆਏ ਸਾਈਡ ਤੋਂ ਪਿੱਛੇ ਦੇਖੋ ਇੱਕ ਗੱਲ ਸੁਣ ਲਓ ਕੋ ਕੁਝ ਵੀ ਹੋਇਆ ਭਾਈ ਭਾਈ ਤੁਸੀਂ ਸਿਰਫ ਇਹ ਪੋਲਿਟিক্যাল ਵੰਡਿਆ ਜੇ ਅੱਜ ਅਸੀਂ ਲੀਡਰ ਆਫ ਦੀ ਆਪੋਜੀਸ਼ਨ ਜੇ ਮੈਂ ਕੋਈ ਸਵਾਲ ਕੀਤੇ ਨੇ ਕਿਉਂਕਿ ਪੰਜਾਬ ਦੇ ਜੋ ਹਾਲਾਤ ਆ ਯਾਰ ਪਾਗਲ ਹੋ ਗਏ ਹਾਲਾਤਾਂ ਤੋਂ ਅਸੀਂ ਚਿੰਤਤ ਸੀ ਸਾਹਿਬ ਅਸੀਂ ਸਾਰਿਆਂ ਨੇ ਯਾਰ ਜਿਹੜੀ ਬਹੁਤ ਭਾਰੀ ਕੀਤਾ ਸਮੁੱਚੇ ਪੰਜਾਬ ਨੇ ਅੱਗੇ ਤੱਕ ਇਹ ਵੀ ਲਾਉਣੇ 35000 ਤੋਂ ਵੱਧ ਪੰਜਾਬੀ ਪੰਜਾਬੀਆਂ ਦੀ ਸ਼ਹਾਦਤ ਹੋਈ ਜਿਹਦੇ ਵਿੱਚ 2400 ਕੱਲਾ ਪੰਜਾਬ ਦੀ ਏਕਤਾ ਨੂੰ ਖੰਡਾ ਨੂੰ برقرار ਰੱਖਣ ਵਾਸਤੇ ਕਾਂਗਰਸਮੈਨ ਪੰਜਾਬ ਨੂੰ ਸ਼ਾਨਦਾਰ ਆ ਰਹੇ ਸਭੇ ਪੰਜਾਬ ਦੇ ਵਿੱਚ ਕਿੰਦੇ ਤੇ ਭਿੜੇ ਸ਼ੁਰੂ ਹੋਏ ਤਾਂ ਮੈਂ ਅੱਜ ਸੁਮਤੀ ਪੰਜਾਬ ਦੀ ਜਨਤਾ ਆਪਣੀ ਕਾਂਗਰਸ ਦੀ ਲੀਡਰਸ਼ਿਪ ਸ਼ੈਡਰ ਤੋਂ ਲੈ ਕੇ ਸੂਬੇ ਸਾਡੇ ਜ਼ਿਲ੍ਹਾ ਦੇ ਪ੍ਰਦਾਨਾਂ ਨੂੰ ਮੇਰੇ ਐਮ ਐਲ ਏ ਕੁਲੀਕ ਸਾਡੇ ਬਲਾਕਾਂ ਦੇ ਪ੍ਰਦਾਨਾਂ ਨੂੰ ਸਾਡੇ ਪਿੰਡਾਂ ਜਾਨੇ ਲੱਗੇ ਆ ਜੇਵਲ ਤੇ ਜਿੰਨੇ ਵਰਕਰ ਸਾਥੀ ਸਾਡੇ ਸਰਪੰਚ ਪੰਚ ਉਹਨਾਂ ਦੇ ਸ਼ਹਿਰ ਵਸਦਕਾਂ ਪਲਾਡਾਂ ਦੀ ਲੜਾਈ ਬਾਹਰ ਹੋਵੇ ਕਰਦੇ ਰਵਾਂਗੇ ਇਹਨਾਂ ਨੇ ਅੱਜ ਭਾਜਾ ਜੀ ਆਧਾਰ ਕੀ ਸੀ ਇਹਨਾਂ ਦੀ ਇਹਨਾਂ ਦੀ ਸਸਟੇਨਡ ਅੱਜ ਇਹਨਾਂ ਨੇ ਮੇਰੇ ਕੋਲ ਸਵਾਲ ਜਵਾਬ ਕੀਤੇ ਨੇ ਜਾਂ ਦੇਣੇ ਹੇਠਾਂ ਕਰੋ ਨਾ ਮਾਈਕਾ ਜਤਮਾ ਸੀ ਜਵਾਬ ਦੇਖਿਆ ਤੇ ਜਦੋਂ ਵੀ ਇਹਨਾਂ ਨੂੰ ਅੱਗੇ ਵੀ ਲੋਡ ਹੋਏਗੀ ਅਸੀਂ ਤਿਆਰ ਹਾਂ ਕਿੰਨੇ ਕਿੰਨੇ ਸਵਾਲ ਸਰ 2 ਵਜੇ ਤੋਂ ਲੈ ਕੇ ਆ 8 ਵਜੇ ਦੇਖੋ 1 ਮਿੰਟ ਮੇਰੀ ਗੱਲ ਸੁਣ ਲੋ ਬਹੁਤ ਵੱਡੀ ਤعداد ਦੇ ਵਿੱਚ ਇਹ ਗਿਣਤੀ ਮੈਂ ਯਾਰੀ ਹੱਥ ਕੀ ਜਾਏ ਯਾਰ ਪਰ ਤੁਸੀਂ ਵੇਖ ਲਓ 2 ਵਜੇ ਦੇ ਗਏ ਆ ਤੇ ਹੁਣ 8 ਵਜੇ 8 ਵਜੇ 6 ਘੰਟੇ ਲਗਾਤਾਰ ਇਹਨਾਂ ਨੇ ਲੀਡਰ ਆਫ ਦੀ ਆਪੋਜੀਸ਼ਨ ਕੋਈ ਮੈਂ ਕੋਈ ਵੱਡੀ ਹਸਤੀ ਨਹੀਂ ਆ ਪਰ ਜਿਹੜੀ ਮੇਰੀ ਪੋਜੀਸ਼ਨ ਹੈ ਉਹ ਇੱਕ ਵੱਡੀ ਹੈ ਡੈਮੋਕਰੇਸੀ ਦੇ ਵਿੱਚ ਲੀਡਰ ਆਫ اپੋਜੀਸ਼ਨ ਨੂੰ ਸ਼ੈਡੋ ચીਫ ਮਿਸਟਰੀ ਸਟ ਕਿਹਾ ਜਾ ਸਕਦਾ ਹੈ ਸੀਐਮ ਤੋਂ ਬਾਅਦ ਨੰਬਰ 2 ਦੀ ਪੋਜੀਸ਼ਨ ਹੱਥ ਹੱਥ ਬਣੇ ਕਰ ਰਹੇ ਨੇ ਇਹ ਨੰਬਰ 2 ਦੀ ਪੋਜੀਸ਼ਨ ਬਣਾ ਰਹੇ ਨੇ ਆਪਣਾ ਅਸੀਂ ਥਾੜੇ ਵਿੱਚ ਲਿਆ ਕੇ 6 ਘੰਟੇ ਉਹਦੀ ਸਸਟੇਨਡ ਇਨਟੈਰੋਗੇਸ਼ਨ ਕਰ ਸਕਦੇ ਹਾਂ ਕਿ ਆਪ ਪੰਜਾਬੀ ਦਾ ਕੀ ਹੈ ਜੇ ਮੇਰਾ ਕਸੂਰ ਇੰਨਾ ਹੀ ਹੈ ਤੇ ਮੇਰੀ ਪਾਰਟੀ ਦਾ ਕਸੂਰ ਨਹੀਂ ਹੈ ਅਸੀਂ ਪੰਜਾਬ ਦੇ ਵਿੱਚ ਕਾਨੂੰਨ ਦੀ ਜਿਹੜੀ ਵਿੱਸਾ ਵਿਗੜ ਰਹੀ ਸੀ ਅਸੀਂ ਆਪਣਾ ਖੱਸ਼ਾ ਜ਼ਾਰ ਪੀਤਾ ਸੀ ਕਿਉਂਕਿ ਅਸੀਂ 90 ਅਸੀਂ 80 ਤੇ 90 ਦੇ ਦਹਾਕੇ ਵਿੱਚ ਵੀ ਰਹੇ ਆ ਪਰਿਵਾਰਾਂ ਦੇ ਜੀ ਅਸੀਂ ਕੁਰਬਾਨ ਕਰਾਏ ਨੇ ਸਾਨੂੰ ਇਹ ਸੀ ਕਿ ਪੰਜਾਬ ਦੇ ਉਹ ਹਾਲਾਤ ਇੱਕ ਵਾਰ ਫੇਰ ਹੁਣ ਰਿਪੀਟ ਨਾ ਹੋਵੇ ਸਾਡਾ ਕਸੂਰ ਇੰਨਾ ਸੀ ਇਹ ਗੱਲ ਮੇਰਾ خیال ਹੈ ਭਗਵਾਨ ਤਬਾਰ ਇਹ ਜਿਹੜੀ ਹੈ ਇਹ ਸਰਦਾਰ ਜੀ ਤੁਸੀਂ ਹੋ ਜੋ ਮੈਂ ਸਮਝਦਾ ਇਹ ਸ ਇਹ ਮੇਰੀ ਨਹੀਂ ਮੇਰੀ ਜਮਾਤ ਦੀ ਮੇਰੀ ਪਾਰਟੀ ਦੀ ਨੈਸ਼ਨਲ ਕਾਂਗਰਸ ਦੀ ਨਹੀਂ ਇਹ ਜਿਹੜਾ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ ਹੈ ਕਿ ਉਹਦੀ ਤੋਹੀਨ ਕੀਤੀ ਇਹ ਬਹੁਤ ਵੱਡੀ ਤੋਹੀਨ ਹੈ ਕਨਸਟੀਟਿਊਸ਼ਨਲ ਪੋਜੀਸ਼ਨ ਦੀ ਹੈ ਇਹ ਲੀਡਰ ਆਫ ਦੀ ਆਪੋਜੀਸ਼ਨ ਉਹ ਇੱਕ ਛਾਣੇ ਵਿੱਚ 6 ਘੰਟੇ ਸਸਟੇਨ ਦੇ ਜਰੋਕੇਸ਼ਨ ਉਹਦੀ ਕੀਤੀ ਜਾ ਸਕਦੀ ਹੈ ਇੱਕ ਸਧਾਰਨ ਪੰਜਾਬੀ ਦੇ ਅੱ체 ਕੀ ਹਾਲ ਹੋਏ ਤਾਂ ਇਸ ਦਾ ਵਿਵਹਾਰ ਕਿਦਾਂ ਦਾ ਰਿਹਾ ਪੰਜਾਬ ਪੁਲਿਸ ਦਾ ਬਾਜਵਾ ਸਾਹਿਬ ਬੰਦਰ ਕਿਹਾ ਉਹ ਯਾਰ ਮੈਂ ਸਾਹਿਬ ਹਾਰ ਵਿਵਹਾਰ ਕਿਵੇਂ ਦਾ ਨਿਕਲ ਗਿਆ ਅੱਛਾ ਲੋਕ ਬੈਠੇ ਨੇ ਵੇਖੋ ਗੱਲ ਇਸ ਤਰ੍ਹਾਂ ਪੁਲਿਸ ਦਾ ਵਿਵਹਾਰ ਤੇ ਵਿਸ਼ੇਸ਼ ਤੌਰ ਪੰਜਾਬ ਪੁਲਿਸ ਦਾ ਵਿਵਹਾਰ ਤੇ ਤੁਹਾਨੂੰ ਸਾਰਿਆਂ ਨੂੰ ਬਤ ਕਿਸ ਕਿਸਮ ਦਾ ਹੁੰਦਾ ਹੈ ਬਾਟਾ ਸੂ ਪਿਆਰੇ ਕਰਨ ਯਾਰ ਹਮੇਸ਼ਾ ਦਸਵੀਂ ਪਾਸ਼ਾਹੀ ਦੇ ਅਸ਼ੀਰਵਾਦ ਨਾਲ ਜਿਹੜਾ ਉਹਨਾਂ ਦਾ ਇੱਕ ਮੈਸੇਜ ਹੈ ਕਿ ਤਲੜੇ ਹੋ ਕੇ ਲੜਾਈ ਲੜਨੀ ਹੈ ਸੱਚਾਈ ਦੀ ਲੜਾਈ ਲੜਨੀ ਅਸੀਂ ਉਹਦੇ ਤੇ ਕਹਿਰਾ ਦਿੰਨੇ ਆ ਬਾਕੀ ਸਾਨੂੰ ਕਿਸੇ ਗੱਲ ਦੀ ਕੋਈ ਪਰਹੋਰ ਰੰਦਾਵਾ ਜੀ ਆਏ ਨੇ ਰਾਜਾ ਮੇਰਾ ਛੋਟਾ ਲੋਕ ਨੇ ਹੁਣੇ ਹੁਣੇ ਜਵਾਬ ਦਿੱਤੇ ਗਏ ਸੈਟੀਸਫਾਈ ਅੰਸਰ ਹੋ ਗਿਆ ਕਿ ਦੁਬਾਰਾ ਫੇਰ ਬੁਲਾਇਆ ਦੇਖੋ ਮੇਰੀ ਗੱਲ ਸੁਣ ਲਓ ਮੈਂ ਆਪਣੀ ਨੋਲੇਜ ਦੇ ਅਸਰ ਆ ਰਹਾ ਹਾਂ ਨਾ ਅਗੇ ਭਾਈ ਪ੍ਰੈਜੈਂਟੇਸ਼ਨ ਦੇ ਮੁਤਾਬਕ ਹਰ ਗੱਲ ਉਹਨਾਂ ਨੂੰ ਸੱਚਾਈ ਦਾ ਪੇਸ਼